ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਵੀਡੀਓ, ਜਿਸ ਵਿੱਚ ਕਸਬਾ ਰਈਆ ਵਿਖੇ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਕਾਲਜ ਦੇ ਸਾਹਮਣੇ ਫਲਾਈਓਵਰ ਦੇ ਹੇਠਾਂ ਆਪਣੇ ਛੋਟੇ ਭਰਾ ਤੇ ਮਾਤਾ ਨਾਲ ਖੋਖਾ ਲਗਾ ਕੇ ਚਾਹ ਵੇਚਣ ਦਾ ਕੰਮ ਕਰਨ ਵਾਲੀ ਲੜਕੀ ਵੱਲੋਂ ਕਥਿਤ ਤੌਰ ਤੇ ਝੂਠੀ ਹਮਦਰਦੀ ਲੈਣ ਖਾਤਰ ਆਪਣੇ ਪਿਓ ਨੂੰ ਕਥਿਤ ਤੌਰ ਤੇ ਨ/ਸ਼ੇ.ੜੀ ਦੱਸਣ ਦਾ ਉਸ ਸਮੇਂ ਅਸਲ ਸੱਚ ਸਾਹਮਣੇ ਆਇਆ, ਜਦ ਖਡੂਰ ਸਾਹਿਬ ਨੇੜਲੇ ਪਿੰਡ ਦੀਨੇਵਾਲ ਦੇ ਵਸਨੀਕ ਉਸਦੇ ਪਿਤਾ ਨੇ ਕੈਮਰੇ ਅੱਗੇ ਆ ਕੇ ਭੁੱਬਾ ਮਾਰਦੇ ਹੋਏ ਆਪਣੇ ਬਾਰੇ ਜਿੰਦਾ ਨਾ ਹੋਣ ਅਤੇ ਨ/ਸ਼ੇ.ੜੀ ਦੱਸੇ ਜਾਣ ਦੀਆਂ ਖਬਰਾਂ ਦਾ ਖੰਡਨ ਕੀਤਾ। ਉਹਨਾਂ ਨੇ ਅਤੇ ਉਸ ਦੀ ਬਜ਼ੁਰਗ ਮਾਤਾ ਨੇ ਲੜਕੀ ਦੀ ਮਾਂ ਤੇ ਚਾਲ ਚੱਲਣ ਠੀਕ ਨਾ ਹੋਣ ਦੇ ਗੰਭੀਰ ਦੋਸ਼ ਲਾਉਂਦੇ ਹੋਏ ਕਿਹਾ ਹੈ ਕਿ ਉਹ ਕੁਝ ਸਾਲ ਪਹਿਲਾਂ ਮੈਨੂੰ ਅਤੇ ਮੇਰੀ ਅਪਾਹਿਜ ਮਾਤਾ ਨੂੰ ਇਸ ਹਾਲ ਵਿੱਚ ਛੱਡ ਗਈ ਸੀ ਤੇ ਮੇਰੇ ਬੱਚੇ ਵੀ ਨਾਲ ਲੈ ਗਈ ਸੀ। ਉਸਨੇ ਕਿਹਾ ਹੈ ਕਿ ਇੱਕ ਪਾਸੇ ਮੈਂ ਆਪਣੀ ਅਪਾਹਿਜ ਮਾਂ ਦੀ ਦੇਖਭਾਲ ਕਰ ਰਿਹਾ ਹਾਂ ਤੇ ਨਾਲ ਹੀ ਆਟੋ ਚਲਾ ਕੇ ਆਪਣੀ ਰੋਜ਼ੀ ਰੋਟੀ ਚਲਾ ਰਿਹਾ ਹਾਂ। ਇੱਥੇ ਵਰਣਯੋਗ ਹੈ ਕਿ ਇਸ ਲੜਕੀ ਦੀ ਇਹ ਵੀਡੀਓ ਵਾਇਰਲ ਹੋਣ ਤੇ ਵੱਡੇ ਪੱਧਰ ਤੇ ਲੋਕ ਇਸ ਦੀ ਮਦਦ ਲਈ ਅੱਗੇ ਆਏ। ਅੰਮ੍ਰਿਤਸਰ ਸ਼ਹਿਰ ਦੇ ਸੋਸ਼ਲ ਵਰਕਰ ਮਨਦੀਪ ਸਿੰਘ ਮੰਨਾ ਨੇ ਖੁਦ ਰਈਆ ਆ ਕੇ ਇਸ ਲੜਕੀ ਨੂੰ 1 ਲੱਖ ਰੁਪਏ ਦੀ ਸਹਾਇਤਾ ਦਿੱਤੀ। ਇਸ ਮੌਕੇ ਮਨਦੀਪ ਨੇ ਕਿਹਾ ਹੈ ਕਿ ਜੋ ਇਸ ਪਰਿਵਾਰ ਵਿੱਚ ਸ਼ਬਦੀ ਜੰਗ ਚੱਲ ਰਹੀ ਹੈ, ਉਹ ਮੰਦਭਾਗੀ ਹੈ। ਉਹਨਾਂ ਦੱਸਿਆ ਕਿ ਅੱਜ ਮੈਨੂੰ ਇਸ ਲੜਕੀ ਦੀ ਦਾਦੀ ਦਾ ਵੀ ਫੋਨ ਆਇਆ ਸੀ, ਮੇਰਾ ਚੁੱਲ੍ਹਾ ਟੁੱਟਿਆ ਹੋਇਆ ਹੈ ਤੇ ਉਸਨੇ ਵੀ ਮਦਦ ਦੀ ਮੰਗ ਕੀਤੀ ਹੈ, ਇਸ ਲਈ ਮੈਂ ਉਹਨਾਂ ਕੋਲ ਵੀ 1 ਲੱਖ ਰੁਪਏ ਦੀ ਸਹਾਇਤਾ ਲੈ ਕੇ ਜਾਵਾਂਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਮਾਜ ਸੇਵੀ ਅੱਗੇ ਆਏ ਨੇ ਤੇ ਇਸ ਲੜਕੀ ਨੂੰ ਨਕਦ ਸਹਾਇਤਾ ਦੇ ਨਾਲ ਘਰੇਲੂ ਵਰਤੋਂ ਦਾ ਸਮਾਨ ਵੀ ਲੈ ਕੇ ਦਿੱਤਾ ਗਿਆ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਦੀ ਚਾਹ ਦੀ ਸੇਲ ਵੀ ਵਾਹ-ਵਾਹ ਵੱਧ ਗਈ ਹੈ। ਦੱਸਿਆ ਜਾਂਦਾ ਹੈ ਕਿ ਅੱਜ ਉਸਨੇ ਆਪਣੇ ਪਿਤਾ ਬਾਰੇ ਕੀਤੀਆਂ ਟਿੱਪਣੀਆਂ ਬਾਰੇ ਕਿਹਾ ਕਿ ਮੈਂ ਉਹਨਾਂ ਦੇ ਮਰੇ ਹੋਏ ਸੰਬੰਧੀ ਕੁਝ ਨਹੀਂ ਕਿਹਾ ਤੇ ਨ/ਸ਼ੇ.ੜੀ ਦੱਸੇ ਜਾਣ ਤੇ ਮੁਆਫੀ ਮੰਗਦੀ ਹਾਂ। ਲੜਕੀ ਵੱਲੋਂ ਆਪਣੇ ਪਿਤਾ ਬਾਰੇ ਕੀਤੀਆਂ ਟਿੱਪਣੀਆਂ ਤੋਂ ਕੁਝ ਲੋਕ ਖਫਾ ਵੀ ਨਜ਼ਰ ਆਏ ਤੇ ਉਹ ਦਿੱਤੀ ਗਈ ਸਹਾਇਤਾ ਰਾਸ਼ੀ ਵਾਪਸ ਕਰਨ ਦੀ ਮੰਗ ਕਰ ਰਹੇ ਨੇ।